Waheguru ji ਦੀ ਮਿਹਰ ਸਦਕਾ ਮਨੁੱਖਤਾ ਦੀ ਸੇਵਾ ਪਰਿਵਾਰ ਨੂੰ ਮਿਤੀ 19/11/2024 ਨੂੰ ਇੱਕ ਬਜ਼ੁਰਗ ਬਾਪੂ ਜੀ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਬਾਪੂ ਜੀ ਦੀ ਸੇਵਾ ludhiana ਸ਼ਹਿਰ ਦੇ ਦੁਰਗਾ ਮਾਤਾ ਮੰਦਿਰ ਦੇ ਨੇੜਿਓਂ ਮਿਲੀ। ਬਾਪੂ ਜੀ ਫੁੱਟਪਾਥ ਤੇ ਪਏ ਸੀ ਬਹੁਤ ਮਾੜੇ ਹਾਲਾਤਾਂ 'ਚ। ਸਾਹ ਵੀ ਇੰਜ ਚੱਲਦੇ ਸੀ ਬਾਪੂ ਜੀ ਦੇ ਜਿਵੇਂ ਬਸ ਬਿੰਦ ਝੱਟ ਦਾ ਹੀ ਮਹਿਮਾਨ ਹੋਵੇ ਬਾਪੂ। ਪਰ ਬਾਪੂ ਜੀ ਦੇ ਹਾਲਾਤਾਂ ਨੂੰ ਦੇਖਦਿਆਂ ਹਸਪੀਟਲ ਫਟਾਫਟ ਲਿਆ ਕੇ supneya da ghar ਵਿੱਚ ਬਾਪੂ ਜੀ ਨੂੰ ਦਾਖਲ ਕਰਾਇਆ ਗਿਆ। ਤੇ ਬਾਪੂ ਜੀ ਦੇ ਹਾਲਾਤ ਇਦਾਂ ਦੇ ਸੀ ਵੀ ਬਿਨਾਂ ਕੱਪੜਿਆਂ ਤੋਂ ਹੀ ਬਾਪੂ ਨਗਨ ਅਵਸਥਾ ਦੇ ਵਿੱਚ ਠੰਡ ਦੇ ਵਿੱਚ ਪਿਆ ਸੀ ਉੱਥੇ। ਤੇ supneya da ghar ਵਿੱਚ ਆਉਣ ਤੋਂ ਬਾਅਦ ਬਾਪੂ ਜੀ ਦਾ ਇਲਾਜ ਸ਼ੁਰੂ ਹੋਇਆ। ਬਾਪੂ ਜੀ ਨੇ ਥੋੜ੍ਹੀ ਸੁਰਤ ਆਈ, ਆਪਣਾ ਨਾਮ ਰਾਜਕੁਮਾਰ ਦੱਸਿਆ, ਆਪਣਾ ਪਤਾ ਡਬਗੋਈ ਜ਼ਿਲ੍ਹਾ ਤਿਨਸੁਕੀਆ ਦੱਸਿਆ ਤੇ ਅਸਾਮ ਦੱਸਿਆ ਬਾਪੂ ਜੀ ਨੇ। ਕਦੇ ਕਦੇ ਬਾਪੂ ਜੀ ਆਪਣਾ ਨਾਮ ਰਾਮ ਬਹਾਦਰ ਦੱਸਦੇ ਆ ਤੇ ਜ਼ਿਲ੍ਹਾ ਛਪੜਾ ਦੱਸਦੇ ਆ ਤੇ ਬਿਹਾਰ ਦੱਸਦੇ ਆ। ਤੇ ਆਪਣਾ ਸਹੀ ਨਾਮ ਪਤਾ ਪੂਰਾ ਕੀ ਆ ਬਾਪੂ ਦਾ ਸਾਨੂੰ ਹਜੇ ਤੱਕ ਕਲੀਅਰ ਨਹੀਂ ਹੋਇਆ। ਬਾਪੂ ਜੀ ਨੇ ਆਪਣੇ ਭਰਾ ਦਾ ਨਾਮ ਮਾਨ ਬਹਾਦਰ ਦੱਸਿਆ ਅਤੇ ਇੱਕ ਭਰਾ ਦਾ ਨਾਮ ਬਾਲ ਬਹਾਦਰ ਦੱਸਿਆ ਤੇ ਆਪਣੀ ਭੈਣ ਦਾ ਨਾਮ ਮੀਨਾ ਦੱਸਿਆ। ਅਜੇ ਵੀ ਬਾਪੂ ਜੀ ICU ਦੇ ਵਿੱਚ ਭਰਤੀ ਆ। ਜੇ ਕੋਈ ਭੈਣ ਭਰਾ ਬਾਪੂ ਜੀ ਨੂੰ ਜਾਣਦਾ ਪਹਿਚਾਣਦਾ ਜਾਂ ਬਾਪੂ ਜੀ ਦੀ ਵੀਡੀਓ ਨੂੰ ਤੁਸੀਂ ਇੰਨਾ ਸ਼ੇਅਰ ਕਰੋ, ਕੋਈ ਮਿਲ ਜਾਵੇ ਆਪਾਂ ਨੂੰ ਬਾਪੂ ਜੀ ਨੂੰ ਜਾਣਦਾ ਪਛਾਣਦਾ, ਇਸ ਪੋਸਟ ਨੂੰ ਸ਼ੇਅਰ ਕਰੋ ਤਾਂ ਜੋ ਬਾਪੂ ਜੀ ਦਾ ਘਰ ਮਿਲ ਸਕੇ। ਇਹ ਬਾਪੂ ਜੀ ਨੂੰ ਤੁਸੀਂ ਦੇਖਿਆ ਸੀ, ਅਸੀਂ ਗੁਰੂ ਨਾਨਕ ਸਟੇਡੀਅਮ ਕੋਲੋਂ ਲੈ ਕੇ ਆਏ ਸੀ ਚੱਕ ਕੇ। ਬਾਪੂ ਜੀ ਠੀਕ ਆ, ਹੁਣ ਹੋਸ਼ 'ਚ ਆ ਗਏ ਨੇ, ਬੋਲਣ ਲੱਗ ਗਏ ਨੇ ਥੋੜ੍ਹਾ। ਪਹਿਲੇ ਦਿਨ ਤਾਂ ਬੋਲ ਨਹੀਂ ਸੀ ਹੁੰਦਾ ਬਾਪੂ ਜੀ ਤੋਂ, ਤੇ ਹੁਣ ਦੱਸਦੇ ਨੇ ਆਪਣਾ ਨਾਮ ਰਾਜਕੁਮਾਰ ਦੱਸਦੇ ਨੇ ਤੇ ਯੂਪੀ ਤੋਂ ਕਾਨਪੁਰ ਤੋਂ ਰਹਿਣ ਵਾਲੇ ਨੇ। ਹਾਂਜੀ ਰਾਜਕੁਮਾਰ ਜੀ, ਓ ਰਾਜਕੁਮਾਰ ਜੀ ਠੀਕ ਹੋ? ਸਿਹਤ ਠੀਕ ਆ ਤੁਹਾਡੀ? ਤੁਹਾਡਾ ਕੀ ਨਾਮ ਆ? ਰਾਜਕੁਮਾਰ। ਕੀ ਕੰਮ ਕਰਦੇ ਸੀ ਤੁਸੀਂ? ਹੈਂ? ਕੀ ਫੈਕਟਰੀ ਮੇ? ਠੀਕ ਆ। ਬੱਚੇ ਹੈਗੇ ਤੁਹਾਡੇ? ਸ਼ਾਦੀ ਹੋਈ ਆ? ਭਾਈ ਭੈਣ ਹੈਗੇ ਨੇ ਤੁਹਾਡੇ, ਭੈਣ ਭਰਾ? ਠੀਕ ਆ। ਉੱਥੇ ਕਾਨਪੁਰ ਰਹਿੰਦੇ ਆ? ਠੀਕ ਆ ਬਾਬਾ। ਉੱਥੇ ਕਿਤੋਂ ਪਿਆ ਸੀ ਤੂੰ? ਉੱਥੇ ਬਹੁਤ ਮਾੜੀ ਹਾਲਤ 'ਚ ਪਿਆ ਸੀ ਤੂੰ, ਦੁਰਗਾ ਮਾਤਾ ਮੰਦਿਰ ਕੋਲੇ, ਉਹ ਗੁਰੂ ਨਾਨਕ ਸਟੇਡੀਅਮ ਕੋਲੇ। ਦੇਖੋ ਕੋਈ ਸੁਰਤ ਨਹੀਂ, ਕੋਈ ਸੋਝੀ ਨਹੀਂ ਗੀ, ਪਰ ਜ਼ਿੰਦਗੀ ਬਚ ਗਈ ਹੈ ਤੁਹਾਡੀਆਂ ਦੁਆਵਾਂ ਅਰਦਾਸਾਂ ਨਾਲ, ਅਸੀਸਾਂ ਨਾਲ। ਹੁਣ ਖਤਰੇ ਤੋਂ ਬਾਹਰ ਆ। ਅਰਦਾਸ ਕਰਿਓ ਬਾਪੂ ਜੀ ਜਲਦ ਠੀਕ ਹੋ ਕੇ ਪੂਰੀ ਤਰ੍ਹਾਂ ਨਾਲ ਤੰਦਰੁਸਤ ਹੋ ਜਾਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।